ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਸਭ ਤੋਂ ਪਹਿਲਾਂ ਸਾਡੇ ਵੱਲੋਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ਿਵਰਾਤਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਬਹੁਤ ਸਾਰੇ ਜਿਹੜੇ ਲੰਗਰ ਹੈ ਉਹ ਲਗਾਏ ਜਾਂਦੇ ਨੇ, ਸ਼ਿਵ ਭੋਲੇ ਨੂੰ ਯਾਦ ਕੀਤਾ ਜਾਂਦਾ ਹੈ। ਵੱਖਰੀ ਵੱਖਰੀ ਜਗ੍ਹਾ ਤੇ ਪੂਰੇ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਵਿੱਚ ਜਿਹੜੇ ਆ ਉਹ ਲੰਗਰ ਲਗਾਏ ਜਾਂਦੇ ਨੇ। ਇਹ ਮਾਰਚ ਮਹੀਨਾ ਹਮੇਸ਼ਾ ਜਿਹੜਾ ਹੈ ਸ਼ਿਵ ਅ, ਸ਼ਿਵ ਸ਼ੰਕਰ ਦਾ ਗੁਣਗਾਨ ਕੀਤਾ ਜਾਂਦਾ ਹੈ ਤੇ ਨਾਲ ਨਾਲ ਲੰਗਰ ਲਗਾਏ ਜਾਂਦੇ ਨੇ। ਅੱਜ ਗੁਰਦਾਸਪੁਰ ਦੇ ਕਾਲਜ ਰੋਡ ਦੇ ਇੱਕ ਬਹੁਤ ਵੱਡਾ ਉਪਰਾਲਾ, ਅ, ਕੁਝ ਦੁਕਾਨਦਾਰਾਂ ਨੇ ਮਿਲ ਕੇ ਜਿਹੜਾ ਹੈ ਭੋਲੇਨਾਥ ਨੂੰ ਯਾਦ ਕੀਤਾ ਤੇ ਉਹਨਾਂ ਨੇ ਲੰਗਰ ਲਗਾਇਆ ਔਰ ਇਹ ਜਿਹੜਾ ਲੰਗਰ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਹੈ ਇਹ ਲੰਗਰ ਚੱਲੇਗਾ। ਅ, ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ ਜਿਨ੍ਹਾਂ ਨੇ ਲੰਗਰ ਲਗਾਇਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਸ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਤੇ ਭੋਲੇ ਸ਼ੰਕਰ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੈ ਸ਼ੰਕਰ ਦੀ।
ਜੈ ਸ਼ੰਕਰ ਜੀ ਮਹਾਰਾਜ।
ਸਰ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮਾਲਕ ਤੁਹਾਨੂੰ ਵੀ ਬਾਬਾ ਜੀ ਮਿਹਰ ਕਰੇ, ਤੁਹਾਡੇ ਤੇ ਮਿਹਰ ਭਰਿਆ ਬਾਬਾ ਭੋਲਾਨਾਥ ਤੁਹਾਡੇ ਤੇ ਵੀ ਹੱਥ ਰੱਖੇ ਸੱਚੇ ਪਾਤਸ਼ਾਹ ਜੀ। ਤੁਸੀਂ ਇੰਨੀ ਮਿਹਨਤ ਕਰ ਰਹੇ ਜੀ, ਮਾਲਕ ਤੁਹਾਡੇ ਤੇ ਵੀ ਕਿਰਪਾ ਕਰੇ, ਇਸ ਮਾਰਕੀਟ ਤੇ ਵੀ ਕਿਰਪਾ ਕਰੇ ਜੀ, ਜਿਨ੍ਹਾਂ ਨੇ ਸਾਰਿਆਂ ਦੇ ਮੈਂਬਰਾਂ ਨੇ ਰਲ ਕੇ ਇਹ ਭਵਨ ਜਾ ਰਹੇ।
ਸਰ, ਇਹ ਕਿੰਨਵਾਂ ਲੰਗਰ ਲਗਾਇਆ ਜਾ ਰਿਹਾ?
ਇਹ ਤੀਸਰਾ ਲੰਗਰ ਲੱਗਾ ਜੀ।
ਅ, ਤੁਹਾਡੇ ਵੱਲੋਂ ਲਗਾ ਰਿਹਾ ਕਿ ਕਮੇਟੀ ਵੱਲੋਂ ਪੂਰੀ?
ਇਹ ਸਾਰੀ ਇਹ ਸਾਰੀ ਆਪਣੀ ਮਾਰਕੀਟ ਜਿਹੜੀ ਆ ਉਹਨਾਂ ਵੱਲੋਂ ਲਗਾਇਆ ਜਾ ਰਿਹਾ।
ਤੇ ਸਰ, ਅੱਜ ਲੰਗਰ ਵਿੱਚ ਕੀ ਕੀ ਵਰਤਾਇਆ ਜਾ ਰਿਹਾ?
ਘਰ ਮਾ ਇੱਥੇ ਲੱਗਾ ਜੀ ਬਾਬਾ ਜੀ ਮਿਹਰ ਆ ਜੀ, ਬਾ ਮਾਵਾਂ ਦਾਲ ਲੱਗੀ ਜੇ, ਚਣਿਆਂ ਦੀ ਦਾਲ ਲੱਗੀ ਜੇ, ਮਾਣੀ ਲੱਗਾ ਜੇ, ਚੌਲ ਲੱਗੇ ਜੇ, ਕੜਾਹ, ਖੀਰ ਜੇ। ਹਾਂਜੀ ਹਾਂਜੀ, ਇਹ ਸੇਵਾ ਜੀ।
ਇਹ ਇਹ ਲੰਗਰ ਕਦੋਂ ਤੱਕ ਚੱਲੇਗਾ?
ਇਹ ਚੱਲਦਾ ਪਿਆ ਸਵੇਰ ਦਾ ਇੱਕ ਵਜੇ ਦਾ ਬਾਅਦ ਸਾਢੇ ਬਾਰਾਂ ਇੱਕ ਵਜੇ ਦਾ ਚੱਲਦਾ ਪਿਆ, ਅਜੇ ਤੱਕ ਚੱਲੀ ਜਾ ਰਿਹਾ ਜੀ।
ਅ, ਬਹੁਤ ਸਾਰੇ ਜਿਹੜੇ ਲੋਕ ਆ ਤੁਹਾਨੂੰ ਦੇਖ ਰਹੇ ਨੇ ਤੇ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਇਹ ਮਾ ਮਾ ਜੀ ਮਾਲਕ ਦੀ ਕਿਰਪਾ ਚਾਹੀਦੀ ਸਭ ਤੇ ਜੀ, ਮਾਲਕ ਸਭ ਦਾ ਭਲਾ ਕਰੇ, ਮੈਂ ਤੇ ਇਹ ਕਹਿ ਰਿਹਾ ਜੀ। ਹਾਂਜੀ।
ਇਹ ਸਾਡੇ ਨਾਲ ਜਿਹੜੇ ਦੁਕਾਨਦਾਰ ਸੀ ਜਿਨ੍ਹਾਂ ਨੇ ਲੰਗਰ ਲਗਾਇਆ, ਉਹਨਾਂ ਦਾ ਕਹਿਣਾ ਹੈ ਕਿ ਭੋਲੇਨਾਥ ਦੀ ਬਹੁਤ ਕਿਰਪਾ ਹੈ, ਭੋਲੇਨਾਥ ਨੂੰ ਆਪਾਂ ਯਾਦ ਕਰਦੇ ਰਹਿੰਦੇ ਆ, ਉਹਨਾਂ ਦੇ ਉਪਲਕਸ਼ ਵਿੱਚ ਭੋਲੇਨਾਥ ਦੀ ਯਾਦ ਵਿੱਚ ਹਰ ਸਾਲ ਆਪਾਂ ਜਿਹੜਾ ਹੈ ਲੰਗਰ ਲਗਾਉਂਦੇ ਆ, ਤਾਂ ਇਸੇ ਤਰ੍ਹਾਂ ਹੀ ਲੰਗਰ ਲਗਾਉਂਦੇ ਰਵਾਂਗੇ। ਆਪਾਂ ਹੋਰ ਵੀ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਅ, ਸਾਡੇ ਨਾਲ ਹੋਰ ਵੀ ਬਹੁਤ ਸਾਰੇ ਦੁਕਾਨਦਾਰ ਮੌਜੂਦ ਨੇ ਜਿਨ੍ਹਾਂ ਨੇ ਇਸ ਲੰਗਰ ਵਿੱਚ ਆਪਣਾ ਯੋਗਦਾਨ ਪਾਇਆ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਤੇ ਕਿੰਨਵਾਂ ਲੰਗਰ ਹੈ। ਜੈ ਸ਼ੰਕਰ ਦੀ।
ਪਹਿਲੇ ਤੇ ਸਾਰਿਆਂ ਨੂੰ ਮੇਰੀ ਜੈ ਸ਼ੰਕਰ ਦੀ, ਹਰ ਹਰ ਮਹਾਦੇਵ, ਬਜਰੰਗੇ ਵੀਰ ਬਜਰੰਗੇ।
ਹਰ ਮਹਾਦੇਵ।
ਸਰ, ਇਹ ਤੁਹਾਡੇ ਦੁਕਾਨਦਾਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਔਰ ਸ਼ਿਵ ਸ਼ੰਕਰ ਨੂੰ ਯਾਦ ਕੀਤਾ ਜਾ ਰਿਹਾ ਹੈ, ਲੰਗਰ ਲਗਾਇਆ ਜਾ ਰਿਹਾ ਹੈ। ਇਹ ਕਿੰਨਵਾਂ ਲੰਗਰ ਲਗਾਇਆ ਜਾ ਰਿਹਾ ਤੇ ਉਹ ਕਦੋਂ ਤੋਂ ਲਾ ਰਹੇ ਆ ਔਰ ਅੱਜ ਲੰਗਰ ਵਿੱਚ ਕੀ ਕੀ ਬਣਿਆ ਇਹਦੇ ਬਾਰੇ ਦੱਸ ਦਿਓ।
ਇਹ ਸਾਡਾ ਤੀਸਰਾ ਜਾਗ ਮਤਲਬ ਕਿ ਸ਼ਿਵ ਸ਼ੰਕਰ ਦਾ ਸ਼ਿਵਰਾਤਰੀ ਦਾ ਲੰਗਰ ਆ ਔਰ ਇਹ ਸਾਡੇ ਸਾਰੇ ਇੱਥੇ ਮਾਰਕੀਟ ਦੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਲੱਗਦਾ ਏ ਔਰ ਹਰ ਸਾਲ ਹੀ ਲੱਗੇ ਕਰੇਗਾ ਵੀਰ ਭਰਾਵਾਂ ਦੇ ਸਹਿਯੋਗ ਨਾਲ ਹੀ।
ਅ, ਅੱਜ ਲੰਗਰ ਵਿੱਚ ਕੀ ਕੀ ਵਰਤਾਇਆ ਜਾ ਰਿਹਾ ਹੈ?
ਅੱਜ ਲੰਗਰ ਵਿੱਚ ਪਹਿਲੇ ਤੇ ਚਾਹ ਤੇ ਮੱਠੀ, ਫਿਰ ਦਾਲ ਚੌਲ ਮਾਵਾਂ ਦੀ, ਛੋਲਿਆਂ ਦੀ, ਨਾਲ ਮਾਣੀ, ਨਾਲ ਕੜਾਹ, ਨਾਲ ਖੀਰ, ਬਾਅਦ ਚ ਭੰਗ ਵਾਲੇ ਪਕੌੜੇ।
ਤੇ ਹੋਰ ਕੀ ਕੀ ਇੰਤਜ਼ਾਮ ਕੀਤਾ ਜਾ ਰਿਹਾ?
ਹੋਰ ਬਾਜੀ ਬਾਬਾ ਜੀ, ਹੁਣ ਜੈ ਸ਼ੰਕਰ ਦੀ ਹੈ ਜੀ।
ਹੋਰ ਦੇਖੋ, ਇਹ ਇੰਤਜ਼ਾਮ ਉਹ ਉੱਪਰ ਵਾਲਾ ਕਰਨ ਵਾਲਾ, ਭੋਲੇ ਸ਼ੰਕਰ ਜੀ ਕਰਨ ਵਾਲੇ ਨੇ। ਅਸੀਂ ਤੇ ਸਿਰਫ ਅੱਗੋਂ ਉਹਦੇ ਸੇਵਾਦਾਰ ਆ।
ਸੇਵਾਦਾਰ।
ਜਿਹੋ ਜਿਹੀ ਸੇਵਾ ਉਹ ਲਾ ਦੇਣਗੇ, ਉਹੋ ਜਿਹੀ ਸੇਵਾ ਅਸੀਂ ਕਰ ਦੇਣੀ ਹੈ।
ਸਰ, ਤੁਹਾਡੇ ਵੱਲੋਂ ਹਰ ਸਾਲ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਵਿੱਚ ਕੀ ਕੀ ਅਲੱਗ ਕਰ ਰਹੇ ਇਸ ਤੋਂ ਅਗਲੇ ਸਾਲ?
ਨਹੀਂ ਤੇ
ਅਗਲੇ ਸਾਲ ਦੇਖੋ, ਜਿਸ ਤਰ੍ਹਾਂ ਇਸ ਸਾਲ ਭੋਲੇ ਸ਼ੰਕਰ ਨੇ ਏਡੀ ਵਧੀਆ ਕਿਰਪਾ ਕੀਤੀ ਹੈ ਹਨਾ ਸਾਰੇ ਸਾਡੇ ਵੀਰ ਭਰਾਵਾਂ ਤੇ, ਕਿ ਉਹਨਾਂ ਦੇ ਸਹਿਯੋਗ ਨਾਲ ਲੱਗਾ ਇੱਥੇ ਲੰਗਰ ਵਧੀਆ, ਤੇ ਅੱਗੋਂ ਭੋਲੇ ਸ਼ੰਕਰ ਜੀ ਕਿਰਪਾ ਕਰਨਗੇ ਤੇ ਹੋਰ ਸਾਡੇ ਚਾਚਾ ਦੀ ਬਦੌ- ਚਾਚਾ ਜੀ ਦੀ ਬਦੌਲਤ ਵਧੀਆ ਹੋਰ ਇਸ ਤੋਂ ਵਧੀਆ ਕਰਾਂਗੇ।
ਕਰੇ ਜੀ ਸਭ ਦਾ।
ਹਾਂਜੀ, ਇਹਨਾਂ ਦਾ ਕਹਿਣਾ ਹੈ ਕਿ ਅਗਲੇ ਸਾਲ ਆਪਾਂ ਹੋਰ ਵੀ ਵੱਧ ਚੜ੍ਹ ਕੇ ਜਿਹੜਾ ਆ ਉਹ ਲੰਗਰ ਜਿਹੜਾ ਆ ਲਗਾਵਾਂਗੇ, ਭੋਲੇਨਾਥ ਦੀ ਕਿਰਪਾ ਰਹੀ ਤੇ। ਹੋਰ ਵੀ ਸਾਡੇ ਨਾਲ ਸੱਜਣ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਸ਼ੰਕਰ ਦੀ।
ਜੈ ਸ਼ੰਕਰ, ਜੈ ਭੋਲੇਨਾਥ। ਮੈਂ ਇੱਥੇ ਭਰਾਵਾਂ ਦੇ ਨਾਲ ਪਿਆਰ ਕਰਦਾ ਆਪਣੇ ਨਾਲ, ਤੇ ਮੈਂ ਹਰ ਸਾਲ ਸੇਵਾ ਲਾਉਂਦਾ ਇੱਥੇ ਇਕਾਨਵੇਂ ਗਰੇਵਾਲ ਦੀ। ਇਹ ਮੇਰੀ ਨਵੀਂ ਕਾਪੀ ਸੀ ਤੇ ਮੈਂ ਤਾਂ ਕਰਕੇ ਸੇਵਾ ਲਗਾ ਕੇ ਗਿਆ ਹਰ ਸਾਲ। ਤੇ ਮੇਰੇ ਵੱਲੋਂ ਸਾਰਿਆਂ ਨੂੰ, ਜਿੱਦਾਂ ਮੈਨੂੰ ਪ੍ਰੋਗਰਾਮ ਵੀ ਕਿਸੇ ਨੇ ਬੁੱਕ ਕਰਵਾਉਣਾ, ਮੈਂ ਸੇਵਾ ਲਾ ਸਕਦਾ, ਤੇ ਜ਼ਰੂਰ ਬੁਲਾਉਣਾ ਮੈਨੂੰ, ਮੈਂ ਸੇਵਾ ਲਾ ਸੇਵਾ ਦਾ ਹੱਕਦਾਰ ਹਾਂ। ਤੇ ਜੈ ਭੋਲੇ, ਜੈ ਸ਼ੰਕਰ।
ਅ, ਇਹ ਸਾਡੇ ਨਾਲ ਜੇ ਕ- ਕੰਵਰ ਗਰੇਵਾਲ ਜੀ, ਜੋ ਕਿ ਇੱਕ ਸਿੰਗਰ ਨੇ, ਔਰ ਇਹਨਾਂ ਨੇ ਹਰ ਇਹ ਹਰ ਸਾਲ ਜਿਹੜੇ ਆ ਸੇਵਾ ਪਾਉਂਦੇ ਨੇ ਲੰਗਰ ਵਿੱਚ, ਔਰ ਆਉਣ ਵਾਲੇ ਦਿਨਾਂ 'ਚ ਵੀ ਇਹਨਾਂ ਨੇ ਕਿਹਾ ਕਿ ਆਪਾਂ ਸੇਵਾ ਪਾਵਾਂਗੇ। ਅਗਰ ਕਿਸੇ ਨੇ ਅ, ਅ, ਕਵਾਲੀਆਂ ਕਰਵਾਉਣੀਆਂ ਜਾਂ ਗਾਣੇ ਗਵਾਉਣੇ ਆ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਤੇ ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।